Babu Singh, general secretary, city Congress committee Kharar.
ਜੀ।
ਅੱਜ ਸੀਐਮ ਸਾਹਿਬ ਤਹਿਸੀਲ ਦੇ ਵਿੱਚ ਆ ਰਹੇ ਆ। ਲੋਕਾਂ ਨੂੰ ਬੜੀ ਖੁਸ਼ੀ ਸੀ ਵੀ ਸ਼ਾਇਦ ਕੋਈ ਤਹਿਸੀਲ ਦਾ ਸੁਧਾਰ ਕਰਨ ਲਈ ਆ ਰਹੇ ਆ, ਪਰੰਤੂ ਅੱਜ ਬੜਾ ਸਮਾਂ ਹੋ ਗਿਆ, ਲੋਕਾਂ ਦੇ ਲੱਤਾਂ ਵੀ ਥੱਕ ਗਈਆਂ ਉਡੀਕਦਿਆਂ ਦੀਆਂ, ਪਰ ਹਾਲ ਤੱਕ ਸੀਐਮ ਸਾਹਿਬ ਆਏ ਨਹੀਂ। ਤੇ ਸਾਨੂੰ ਉਮੀਦ ਕੁਛ ਹੈ ਕਿ ਹੋ ਸਕਦਾ ਹੈ ਕੁਛ ਸੁਧਾਰ ਹੋ ਜਾਵੇ, ਕਿਉਂਕਿ ਰਿਸ਼ਵਤ ਦਾ ਬੋਲਾ ਬਾਲਾ ਬਹੁਤ ਬੁਰੀ ਤਰ੍ਹਾਂ ਤੇ ਅਫਸਰ ਕੋਈ ਕੁਰਸੀ ਪਰ ਨਹੀਂ ਬੈਠਦਾ। ਅੱਜ ਸੀਐਮ ਸਾਹਿਬ ਆ ਰਹੇ ਆ ਤੇ ਪਟਵਾਰੀਆਂ ਨੇ ਜਿੰਦੇ ਲਾਏ ਹੋਏ ਸਾਰੇ। ਤੇ ਲੋਕ ਆ ਜਿਹੜੇ ਆਪਣੇ ਖੱਜਲ ਖੁਆਰ ਹੋ ਰਹੇ ਆ, ਕਿਸੇ ਦਾ ਕੋਈ ਕੰਮ ਨਹੀਂ ਹੋ ਰਿਹਾ। ਲੋਕ ਆਪਣੇ ਕੰਮਾਂ ਲਈ ਤਰਸ ਰਹੇ ਆ ਵੀ ਅਸੀਂ ਜਾਈਏ ਪਟਵਾਰੀ ਸਾਹਿਬ ਨੂੰ ਮਿਲੀਏ, ਆਪਣੀ ਫਰਦ ਲੈਣੀ ਹੈ, ਜਾਂ ਤਹਿਸੀਲਦਾਰ ਨੂੰ ਮਿਲੇ, ਸਾਡੀ ਰਜਿਸਟਰੀ ਹੋ ਜਾਊਗੀ। ਰਜਿਸਟਰੀਆਂ ਦੀ ਹੜਤਾਲ ਕਰੀ ਬੈਠੇ ਆ ਸਾਰੇ ਤਹਿਸੀਲਦਾਰ ਪੂਰੇ ਪੰਜਾਬ ਦੇ ਵਿੱਚ, ਤੇ ਲੋਕ ਖੱਜਲ ਖੁਆਰ ਹੋ ਰਹੇ ਆ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਮਤਲਬ ਜਿਹੜਾ ਜਿਹੜਾ ਅਹ ਪ੍ਰਸ਼ਾਸਨ ਹੈ, ਇਹਨੂੰ ਡਿਸਿਪਲਿਨ ਦੇ ਵਿੱਚ ਲਾ ਕੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਦੂਰ ਕੀਤੀਆਂ ਜਾਣ।
ਧੰਨਵਾਦ ਜੀ। ਇੱਕ ਇੱਕ ਬੇਨਤੀ ਹੋਰ ਕਰ ਦਿਓ ਮਾੜੀ ਜੀ।
ਹਾਂਜੀ।
ਇਹ ਜਿਹੜੀ ਰਿਸ਼ਵਤ ਵਾਲੀ ਗੱਲ ਚੱਲਦੀ ਹੈ ਵੀ ਸਰਕਾਰ ਕਹਿੰਦੀ ਸੀ ਵੀ ਅਸੀਂ ਤਾਂ ਰਿਸ਼ਵਤ ਨਹੀਂ ਲਵਾਂਗੇ, ਵੀ ਇਹਦੇ ਬਾਰੇ ਤੁਸੀਂ ਸਰਕਾਰ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ, ਦੇਖੋ, ਜੋ ਸਰਕਾਰ ਨੇ ਵਾਅਦਾ ਕੀਤਾ ਸੀਗਾ ਉਹ ਬਿਲਕੁਲ ਐਵੇਂ ਹਵਾ ਦੇ ਵਿੱਚ ਸੀਗਾ, ਕਿਉਂਕਿ ਰਿਸ਼ਵਤਖੋਰੀ ਦਾ ਦਸ ਗੁਣਾ ਵੱਧ ਗਈ।
ਹਾਂਜੀ।
ਰਿਸ਼ਵਤਖੋਰੀ ਮੰਨਿਆ ਕਿਸੇ ਵੀ ਸਰਕਾਰ ਦੇ ਸਮੇਂ ਖਤਮ ਨਹੀਂ ਹੋ ਸਕਦੀ, ਪਰੰਤੂ ਜੋ ਪਹਿਲਾਂ ਦਸ ਰੁਪਏ 'ਚ ਕੰਮ ਹੁੰਦਾ ਸੀ ਉਹ ਹਜ਼ਾਰ ਰੁਪਏ 'ਚ ਹੁੰਦਾ, ਜਿਹੜਾ ਹਜ਼ਾਰ ਰੁਪਏ 'ਚ ਹੁੰਦਾ ਸੀ ਉਹ ਦਸ ਹਜ਼ਾਰ 'ਚ ਹੁੰਦਾ। ਇਸ ਕਰਕੇ ਰੇਟ ਵਧਿਆ ਨਾ ਕਿ ਘਟਿਆ।
ਇੱਕ ਨਾ ਜੀ ਸਭ ਤੋਂ ਵੱਡਾ ਮੁੱਦਾ ਹੈ ਜਿਹੜਾ ਇੱਥੇ ਵੀ ਮੈਂ ਜੋ ਦੇਖਦਾ ਵੀ ਪੰਜਾਬ ਤੋਂ ਪੰਜਾਬ ਤੋਂ ਵੱਧ ਸਭ ਤੋਂ ਵੱਧ ਰਜਿਸਟਰੀਆਂ ਖਰੜ ਦੇ ਵਿੱਚ ਹੁੰਦੀਆਂ ਨੇ, ਤੇ ਖਰੜ ਦੇ ਵਿੱਚ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਨੇ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਬਾਹਰਲੇ ਸੂਬਿਆਂ ਤੋਂ ਆ ਕੇ ਵੀ ਸਰਕਾਰ ਇਹਨਾਂ ਦੇ ਵਾਸਤੇ ਕੋਈ ਰੋਲ ਕਰ ਸਕਦੀ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ ਹੋਊਗੀ ਜਾਂ ਨਹੀਂ ਹੋਊਗੀ?
ਅਹ ਬੜੇ ਦੁੱਖ ਦੀ ਗੱਲ ਹੈ, ਕਿਉਂਕਿ ਪੰਜਾਬ ਦਾ ਕੋਈ ਵੀ ਪਰਿਵਾਰ ਕਿਸੇ ਵੀ ਸਟੇਟ ਦੇ ਵਿੱਚ ਬਾਹਰ ਜਾ ਕੇ ਕੋਈ ਜਗ੍ਹਾ ਨਹੀਂ ਲੈ ਸਕਦਾ, ਇੱਕ ਇੰਚ ਨਹੀਂ ਲੈ ਸਕਦਾ।
ਹਾਂਜੀ।
ਪਰੰਤੂ ਪੰਜਾਬ ਨੂੰ ਬਰਬਾਦ ਕਰਨ ਲਈ ਸਾਰੇ ਸੂਬਿਆਂ ਨੂੰ ਛੁੱਟੀ ਦਿੱਤੀ ਵੀ ਹੈ ਕਿ ਤੁਸੀਂ ਜਾਓ ਉੱਥੇ ਆਪਣਾ ਮਤਲਬ ਜਾ ਕੇ ਆਪਣਾ ਰਿਹਾਇਸ਼ ਕਰੋ। ਅਹ ਮੇਰਾ ਖਿਆਲ 'ਚ ਮੈਨੂੰ ਇਹ ਲੱਗਦਾ ਜਿਹੜੇ ਹਿਮਾਚਲ ਦੇ ਲੋਕ ਆਉਂਦੇ ਆ, ਉਹਨਾਂ ਕੋਲ ਜਦੋਂ ਵੀ ਪੇਮੈਂਟ ਕਰਦੇ ਆ ਉਹ ਪਲਾਟਾਂ ਦੀ, ਤਾਂ ਉਹ ਨਵੇਂ ਨੋਟ ਲੈ ਕੇ ਆਉਂਦੇ ਆ। ਇਹਦਾ ਮਤਲਬ ਵੀ ਬੰਡਲਾਂ ਦੇ ਬੰਡਲ, ਇਹਦਾ ਮਤਲਬ ਸਰਕਾਰ ਉਹਨਾਂ ਨੂੰ ਸਹਿ ਦੇ ਰਹੀ ਹੈ ਕਿ ਤੁਸੀਂ ਪੰਜਾਬ ਵਿੱਚ ਜਾਓ।
ਦਿੱਲੀ ਤੋਂ ਬਹੁਤ ਆਉਂਦੇ ਨੇ।
ਅਹ ਮੇਰੇ ਮੈਨੂੰ ਜਿਹੜਾ ਸਾਡਾ ਜੋ ਕੰਮ ਕਰਿਆ, ਇਹਦਾ ਮਤਲਬ ਇਸ ਤੋਂ ਸਾਫ਼ ਹੁੰਦਾ ਕਿ ਜਿਹੜੀਆਂ ਬਾਹਰਲੀਆਂ ਸਟੇਟਾਂ ਉਹ ਪੰਜਾਬ ਨੂੰ ਬਰਬਾਦ ਕਰਨ ਲਈ ਬਾਹਰਲੀਆਂ ਸਟੇਟਾਂ ਨੂੰ ਇੱਥੇ ਧੱਕ ਰਹੀਆਂ ਆ, ਸਾਰੇ ਦੇਸ਼ ਨੂੰ ਅੰਨ ਖਿਲਾਉਣਾ, ਉਹ ਜਿਹੜਾ ਨਾਅਰਾ ਖਤਮ ਕਰੀਏ ਤਾਂ ਕਿ ਜਿਹੜਾ ਬਾਕੀ ਜ਼ਮੀਨਾਂ ਹੈਗੀਆਂ ਕੁਝ ਸੜਕਾਂ 'ਚ, ਕੁਝ ਜਿਹੜਾ ਸ਼ਹਿਰਾਂ ਦੇ ਵਿੱਚ, ਆਬਾਦੀ ਦੇ ਵਿੱਚ ਉਹਨੂੰ ਲੈ ਕੇ ਜਿਹੜੀ ਪੰਜਾਬ ਦੀ ਜ਼ਮੀਨ ਖਤਮ ਹੋ ਜਾਵੇ ਤੇ ਜਿਹੜਾ ਮਤਲਬ ਨਾਅਰਾ ਦੇ ਰਿਹਾ ਪੰਜਾਬ ਦਾ ਕਿਸਾਨ ਕਿ ਮੈਂ ਤਾਂ ਸਾਰੇ ਦੇਸ਼ ਦਾ ਢਿੱਡ ਭਰਦਾ, ਉਹ ਖਤਮ ਹੋ ਜਾਵੇ।
ਤਹਿਸੀਲਦਾਰਾਂ ਨੇ ਹੜਤਾਲ ਕਰੀ ਹੈ ਜੀ।
ਹਾਂ।
ਇੱਥੇ ਵਕੀਲਾਂ ਦੀ ਵੀ ਸੁਣਿਆ ਤਾਂ ਤੇ ਤਹਿਸੀਲ ਇਹ ਅੱਜ ਤਾਂ ਇੱਥੇ ਜ਼ਿਆਦਾ ਸੀਐਮ ਸਾਹਿਬ ਆਉਣ ਬਾਰੇ ਹੀ ਪ੍ਰੈਸ ਰਿਪੋਰਟਰ ਜਾਂ ਇਕੱਠ ਹੋਇਆ ਵਾ ਜੀ।
ਅੱਛਾ। ਅੱਛਾ।
ਤਹਿਸੀਲਦਾਰਾਂ ਦਾ ਤਾਂ ਕਿਸੇ ਨੂੰ ਪਤਾ ਵੀ ਨਹੀਂ ਹੈ ਜੀ ਵੀ ਇਹਨਾਂ ਦੀ ਹੜਤਾਲ ਆ।
ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Navdeep Singh ਇੱਕ ਦਿਨ ਵੀਡੀਓ ਪਾਈ ਸੀ ਖਰੜ ਦੀ, ਲੰਬੜਦਾਰ ਬੈਠੇ ਸੀ ਸਾਰੇ ਆਸੇ-ਪਾਸੇ ਪਿੰਡਾਂ ਦੇ, ਉਹਨਾਂ ਨੂੰ ਬੇਨਤੀ ਕਰੀ ਸੀ ਵੀ ਤੁਹਾਡੀਆਂ ਅੱਜ ਦੀਆਂ ਹਜ਼ਾਰ ਹਜ਼ਾਰ ਰੁਪਏ ਦੀਆਂ ਪਾਰਟੀਆਂ ਇਕੱਠੀਆਂ ਹੈ ਜੀ, ਵੀ ਕਿਸੇ ਟਾਈਮ ਇਹ ਤੁਹਾਡੇ ਜਵਾਕਾਂ ਤੇ ਮਹਿੰਗੀਆਂ ਪੈਣਗੀਆਂ। ਤੇ ਅੱਜ ਮੈਂ ਇਹ ਸਮਝਦਾ ਵੀ ਜੇ ਤਹਿਸੀਲਦਾਰਾਂ ਨੇ ਹੜਤਾਲ ਕੀਤੀ ਹੈ, ਇਹ ਤਹਿਸੀਲਦਾਰਾਂ ਵੱਲੋਂ ਨਹੀਂ ਹੋਣਾ ਚਾਹੀਦਾ ਸੀ, ਇਹ ਸਰਕਾਰ ਵੱਲੋਂ ਹੀ ਕੋਈ ਐਕਸ਼ਨ ਲੈ ਕੇ ਨਾ ਪਹਿਲਾਂ ਇਸ ਤੇ ਸਖਤੀ ਅਪਣਾਈ ਜਾਂਦੀ। ਪਰ ਬੜੇ ਦੁੱਖ ਦੀ ਗੱਲ ਹੈ ਵੀ ਜਿਵੇਂ ਜਿਵੇਂ ਪਹਿਲਾਂ ਚੱਲਦਾ ਸੀਗਾ ਉਸ ਤੋਂ ਹੀ ਦੁੱਗਣਾ ਹੁਣ ਅੱਜ ਕੱਲ੍ਹ ਇੱਥੇ ਕਚਹਿਰੀਆਂ ਦੇ ਵਿੱਚ ਹੋ ਰਿਹਾ ਹੈ। ਪਹਿਲਾਂ ਦਸ ਲੱਗਦੇ ਸੀ, ਹੁਣ ਵੀਹ ਲੱਗਦੇ ਨੇ। ਤੁਸੀਂ ਦੇਖ ਸਕਦੇ ਹੋ ਜਿੱਥੇ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ, ਅੱਜ ਇੱਥੇ ਤਹਿਸੀਲ ਦੇ ਵਿੱਚ ਸੰਨਾਟਾ ਛਾਇਆ ਹੈ। ਇਸ ਗੱਲ ਕਰਕੇ ਕਿ ਤਹਿਸੀਲਦਾਰਾਂ ਦੀ ਹੜਤਾਲ ਕੀਤੀ ਹੋਈ ਹੈ। ਤੇ ਤੁਸੀਂ ਦੇਖ ਸਕਦੇ ਹੋ ਇਹ ਆਮ ਦਿਨਾਂ ਦੇ ਵਿੱਚ ਬੈਂਚ ਭਰੇ ਹੁੰਦੇ ਸੀਗੇ ਤੇ ਅੱਜ ਬਿਲਕੁਲ ਖਾਲੀ ਹੈ। ਦਿਨ ਦੇ ਤਕਰੀਬਨ ਸਾਢੇ ਗਿਆਰਾਂ, ਪੌਣੇ ਗਿਆਰਾਂ ਦੇ ਹਿਸਾਬ ਨਾਲ ਟਾਈਮ ਹੋਇਆ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਅੱਜ ਦਾਰੋਮਦਾਰ ਕੁਛ ਘੰਟੇ ਤੱਕ ਕਹਿੰਦੇ ਵੀ ਸੀਐਮ ਸਾਹਿਬ ਇੱਥੇ ਆ ਰਹੇ ਨੇ। ਪਰ ਦੇਰ ਆਈ ਦਰੁਸਤ ਆਈ, ਕਹਿੰਦਾ ਜੀ ਤੁਹਾਡਾ ਕਿਹਾ ਸਿਰ ਮੱਥੇ, ਪਤਨਾਲਾ ਉੱਥੇ ਦਾ ਉੱਥੇ।